ਨੀ ਪਰੇ ਹੋ, ਆਣ ਕੇ ਚੜ੍ਹ ਜਾਂਦੀਆਂ ਉੱਤੇ।
ਤੇ ਮੰਮੀ, ਨਹਾ ਕੇ ਆਏ ਜੇ?
ਤੇ ਦਿਖਦਾ ਨਹੀਂ ਆ, ਡੇਲੇ ਹੈ ਨੀ ਨਾਲ?
ਤੇ ਮੰਮੀ, ਕੱਪੜੇ ਤੇ ਬਦਲ ਲੈਂਦੇ।
ਅੱਛਾ, ਤੁਹਾਡੀਆਂ ਫਰਮਾਇਸ਼ਾਂ ਲੈਣੀਆਂ ਹੁਣ ਮੈਂ ਕੱਪੜੇ ਬਦਲਣ ਵਾਸਤੇ।
ਹਾਏ ਮੰਮੀ, ਕਿਦਾਂ ਬੋਲਣ ਡਈ ਆ, ਕੱਪੜੇ ਤੇ ਬਦਲੋ, ਨਹਾ ਕੇ ਆਏ ਜੇ ਤੇ।
ਚੱਲ ਨੀ, ਬਕਵਾਸ ਬੰਦ ਕਰ ਆਪਣੀ। ਕਿੱਦਾਂ ਪਟਰ ਪਟਰ ਜ਼ਬਾਨ ਚੱਲਦੀ ਇਹਦੀ। ਕੱਪੜੇ ਬਦਲ ਜਾਣੇ ਸੀ। ਤੁਸੀਂ ਜੋ ਬਦਲਦੀਆਂ ਦਿਹਾੜੀ ਤੇ ਦੋ ਦੋ ਵਾਰੀ, ਤੁਹਾਡੇ ਵੀ ਕਰਨੀ ਆ ਬੰਦ। ਚਾਕੀ ਲਾਉਣੀ ਆ ਸਾਬਣ ਦੀ, ਹੈਂ? ਤੇ ਦੋ ਦਿਨ ਨਹੀਂ ਕੱਢਦੀ। ਘਿਸ ਘਿਸ ਕੇ, ਘਿਸ ਘਿਸ ਕੇ ਛੱਡਦੀਆਂ ਫੱਕਾ ਨੀ ਤੁਸੀਂ। ਸਾਬਣ ਦਾ ਤੇ ਫੱਕਾ ਮਾਰਤਾ ਤੁਸੀਂ ਫੜ ਕੇ।
ਦੱਸ ਮੰਮੀ, ਗਰਮੀ ਆ, ਹੁਣ ਗਰਮੀ ਚ ਨਹਾਉਣਾ ਤੇ ਪੈਂਦਾ ਹੀ ਆ। ਤੇ ਤੁਸੀਂ ਕੱਪੜੇ ਤੇ ਬਦਲ ਲਿਆ ਕਰੋ, ਕਿੰਨੀ ਸਮੈਲ ਆਉਂਦੀ ਪਸੀਨੇ ਦੀ ਉਹ ਚੋਂ।
ਬੜੀ ਸਮੈਲ ਆਉਂਦੀ ਹੈ ਤੈਨੂੰ। ਨੀ ਦਿਹਾੜੀ ਦਾ ਦੋ ਦੋ ਵਾਰੀ ਨਹਾਉਣੀ ਆ, ਹੈਂ? ਨਾਲੇ ਮੇਰੇ ਮੁੰਡਿਆਂ ਨੂੰ ਤਾਂ ਮੁਸ਼ਕ ਆਈ ਨਾ ਅਜੇ ਤੱਕ ਆਪਣੀ ਮਾਂ ਕੋ, ਤੁਹਾਨੂੰ ਬੜੀ ਮੁਸ਼ਕ ਆਉਂਦੀ ਆ। ਵੱਡੀਆਂ
ਸਗਾਤਾਂ। ਦੋ ਦੋ ਵਾਰੀ ਨਹਾਤੇ ਦਾ ਮੰਮੀ ਕੀ ਫਾਇਦਾ ਵਾ, ਜਦੋਂ ਕੱਪੜੇ ਨਹੀਂ ਬਦਲਣੇ ਤੇ।
ਨਹੀਂ, ਇੰਨਾ ਸਾਬਣ ਪੰਡਾਂ ਦੀਆਂ ਪੰਡਾਂ ਨਖੱਤੀਓ ਮੁਕਾ ਛੱਡਿਆ ਤੁਸੀਂ, ਹੈਂ? ਅੱਜ ਮੈਂ ਸਾਬਣ ਲਿਆਉਣ 'ਚ ਹੀ ਰਹਿਨੀ ਆ।
ਹਾਏ ਮੰਮੀ, ਕਿੰਨਾ ਕੁ ਕਿਤੇ ਸਾਬਣ ਮੁੱਕ ਗਿਆ ਵਾ, ਦੱਸ ਕੱਪੜੇ ਧੋਣੇ ਨਹੀਂ ਹੁੰਦੇ?
ਮੇਰੀ ਗੱਲ ਸੁਣ ਲਓ ਧਿਆਨ ਨਾਲ, ਜੇ ਰੋਜ਼ ਕੱਪੜੇ ਬਦਲਣੇ ਆ ਨਾ ਤੇ ਆਪਣੇ ਪੇਕਿਆਂ ਤੋਂ ਸਾਬਣ ਲਿਆਓ ਜਾ ਕੇ, ਮੈਂ ਠੇਕਾ ਨਹੀਂ ਗਾ ਲਿਆ।
ਦੱਸ ਮੰਮੀ, ਇਹ ਕਿਦਾਂ ਦੀਆਂ ਗੱਲਾਂ ਕਰਨ ਡੇ? ਮੈਂ ਕਿਹੜਾ ਤੁਹਾਨੂੰ ਕੋਈ ਮਾੜਾ ਕਿਹਾ ਵਾ? ਕੱਪੜੇ ਬਦਲਣ ਨੂੰ ਕਿਹਾ ਤੁਹਾਨੂੰ ਮੈਂ।
ਤੂੰ ਨਾ ਬਹੁਤੇ ਮੈਨੂੰ ਆਰਡਰ ਨਾ ਦਿਆ ਕਰ, ਮੈਨੂੰ ਪਤਾ ਮੈਂ ਕੀ ਕਰਨਾ ਤੇ ਕੀ ਨਹੀਂ ਕਰਨਾ। ਘਰ ਮੈਂ ਚਲਾਉਣਾ ਮੈਂ, ਤੁਸੀਂ ਨਹੀਂ ਚਲਾਉਣਾ। ਜਾ ਆਪਣੇ ਪੇਕਿਆਂ ਤੋਂ ਲਿਆ ਪੇਟੀ ਸਾਬਣ ਦੀ ਤੇ ਫੇਰ ਬਦਲੀਂ ਰੋਜ਼ ਕੱਪੜੇ। ਰੋਜ਼ ਕੱਪੜੇ ਬਦਲਣ ਬਹਿ ਜਾਂਦੀ ਆ।
ਨਾ ਬਦਲੋ ਮੇਰੇ ਵੱਲੋਂ, ਮੇਰੇ ਵੱਲੋਂ ਹਫਤਾ ਪਾ ਛੱਡੋ। ਤੁਹਾਨੂੰ ਕੋਈ ਚੰਗੀ ਗੱਲ ਕਹਿਣ ਡਈ ਆ।
ਜ਼ਬਾਨ ਵੱਢ ਦੇਣੀ ਤੇਰੀ ਮੈਂ। ਕਿੱਦਾਂ ਜ਼ਬਾਨ ਚਲਾਉਂਦੀ ਏ, ਮੰਮੀ ਮੁਸ਼ਕ ਆਉਂਦਾ ਤੁਹਾਡੇ ਕੋ। ਮੰਮੀ ਕੋ ਬੜਾ ਮੁਸ਼ਕ ਆਉਂਦਾ ਤੁਹਾਨੂੰ, ਹੈਂ? ਆਪਣੀਆਂ ਮਾਵਾਂ ਕੋ ਨਹੀਂ ਆਉਂਦਾ ਤੁਹਾਨੂੰ ਮੁਸ਼ਕ? ਉਹਦੇ ਕੋ ਲੈ ਜਾ ਕੇ ਮੁਸ਼ਕ ਆਪਣੀ ਮਾਂ ਕੋ, ਤੇ ਨਾਲੇ ਲਿਆ ਸਾਬਣ ਦੀ ਪੇਟੀ, ਤੈਨੂੰ ਲੱਗੇ ਲੋ। ਜ਼ਬਾਨਾਂ ਚਲਾਉਂਦੀ ਗਾੜੀ ਮੇਰੇ।
ਮੈਂ ਇਹਨਾਂ ਨੂੰ ਕਿਹਾ ਵੀ ਸੀ ਮੈਟ ਲਿਪ ਸ਼ੇਡ ਲੈ ਕੇ ਆਇਓ, ਫੇਰ ਇਹੋ ਚੁੱਕ ਕੇ ਲੈ ਆਏ ਸਸਤੀ ਜਿਹੀ। ਅੰਤਰੀ ਕਿਸੇ ਨੀ ਕੰਮ ਦੀ ਹੈਗੀ, ਲਾਈ ਦੀ ਮਗਰੋਂ ਆ ਤੇ ਲੱਥ ਪਹਿਲਾਂ ਜਾਂਦੀ ਹੈ। ਹਾਂ, ਕੰਜੂਸੀਆਂ ਕਰ ਕਰ ਹੀ ਖੱਪ ਚੱਲੇ। ਇਹਦੇ ਵਿੱਚ ਭਲਾ ਕੀ ਦੱਸ ਪੈਸੇ ਬਚਾਉਣੇ ਸੀ ਤੁਸੀਂ, ਫੇਰ ਬਾਅਦ ਵਿੱਚ ਆਂਦੇ ਨੀ ਵੀ ਏਡੀ ਛੇਤੀ ਚੀਜ਼ਾਂ ਮੁੱਕ ਵੀ ਜਾਂਦੀਆਂ।
ਚੱਲੀਏ ਫਿਰ?
ਚਲੋ।
ਚੱਲ ਆਜੋ।
ਆ ਚੱਜ ਦੀ ਲੈ ਆਉਂਦੇ ਹਾਂ, ਜੇ ਲੈਣ ਹੀ ਗਏ ਹੋ ਤੇ। ਜੇ ਤੁਹਾਨੂੰ ਕਹੀਦਾ ਕਿਸੇ ਨੂੰ ਨਾਲ ਲੈ ਜਾਓ, ਤੁਸੀਂ ਨਾਲ ਨਹੀਂ ਖੜਨਾ ਹੁੰਦਾ।
ਕੀ ਹੋਇਆ ਇਹਨੂੰ? ਵੇਖ ਕਿੱਡੀ ਵਧੀਆ ਤਾਂ ਹੈਗੀ ਏ।
ਹਾਂ, ਅੰਤਰੀ 10 ਰੁਪਈਆਂ ਦੀ ਲਿਪਸਟਿਕ ਤੇ ਚੁੱਕ ਕੇ ਤੇ ਲੈ ਆਏ ਹੋ।
10 ਰੁਪਈਆਂ ਦੀ ਆ?
ਕਿੰਨੀ ਕੁ ਮਹਿੰਗੀ ਆ ਹੋਰ?
ਉਹ ਬਥੇਰੀ ਮਹਿੰਗੀ ਏ।
ਕਿੰਨੇ ਦੀ ਆ ਦੱਸੋ ਹਾਂ?
ਉਹ ਚੱਲ ਜਿੰਨੇ ਦੀ ਮਰਜ਼ੀ ਹੋਵੇ, ਆ ਗਾ ਚੱਲੀਏ।
ਮੈਂ ਤੁਹਾਨੂੰ ਕਿਹਾ ਸੀ ਮੈਟ ਵਾਲੀ ਲੈ ਕੇ ਆਇਓ, ਜਿਹੜੀ ਬਰੱਸ਼ ਵਾਲੀ ਹੁੰਦੀ ਆ।
ਉਹ ਮੈਨੂੰ ਨਹੀਂ ਉਹਨਾਂ ਚੀਜ਼ਾਂ ਦਾ ਪਤਾ ਪਤਾ।
ਜੇ ਤੁਹਾਨੂੰ ਪਤਾ ਨਹੀਂ ਆ ਤੇ ਫਿਰ ਬੰਦਾ ਨਾਲ ਲੈ ਜੇ।
ਵੀ ਗੱਲ ਤਾਂ ਸਾਰੀ ਇਹ ਵੀ ਨਾਲ ਕਿਉਂ ਨਹੀਂ ਖੜਿਆ? ਫਿਰ ਨੂੰ ਤਾਂ ਬੜੀਆਂ ਸ਼ੇਰ ਹੋ।
ਉਹ ਬਿੰਦਰ ਨਹੀਂ ਚੰਗੀ ਹੈਗੀ, ਲਾਈ ਦੀ ਮਗਰੋਂ ਪਹਿਲਾਂ ਹੀ ਲੱਥ ਜਾਂਦੀ ਆ, ਲੱਗਦਾ ਨਹੀਂ ਵੀ ਲਾਈ ਹੁੰਦੀ ਆ।
ਆਹੋ।
ਉਹ ਜਿਹੜੀ ਲਿਪ ਸ਼ੇਡ ਵਾ ਨਾ, ਉਹ ਇੱਕ ਵਾਰੀ ਲਾ ਲਈ ਨਾ, ਸਾਰਾ ਦਿਨ ਤੱਕ ਟਿਕੀ ਰਹਿੰਦੀ ਆ।
ਜੇ ਤੈਨੂੰ ਨਹੀਂ ਨਾ ਚੰਗੀ ਲੱਗਦੀ ਏ, ਤੂੰ ਸ਼ਰਨ ਭਾਬੀ ਨੂੰ ਦੇ ਦੇ।
ਆਹੋ।
ਆਹੋ।
ਸ਼ਰਨ ਭਾਬੀ ਨੂੰ ਦੇ ਦੇ।
ਐਵੇਂ ਸੁੱਟੀ ਸੱਟੀ ਹੈ ਨਾ।
ਤੇ ਮੈਨੂੰ ਮੁੜ ਕੇ ਤੁਸੀਂ ਲੈ ਕੇ ਨਾ ਦਓ ਫੇਰ।
ਪਤਾ ਕਿੰਨੀ
ਤੇ ਨਾਲੇ ਆ ਕੱਪੜੇ ਚੱਜ ਦੇ ਪਾ ਲਓ।
ਆਹ
ਹਾਂ, ਕਿਉਂ ਗੱਲਾਂ ਕਰਾਉਣੀਆਂ ਜੇ?
ਉਹ ਕੀ ਹੋਇਆ ਇਹਨਾਂ ਕੱਪੜਿਆਂ ਨੂੰ?
ਜਦੋਂ ਉਹ ਜਾਂਦੇ ਆ ਇਹੋ ਟੀ-ਸ਼ਰਟ, ਜਦੋਂ ਉਹ ਜਾਣਾ ਹੁੰਦਾ ਉਦੋਂ ਹੀ ਤੁਹਾਨੂੰ ਇਹੋ ਟੀ-ਸ਼ਰਟ ਹੀ ਲੱਭਦੀ, ਕੋਈ ਹੋਰ ਇੱਕ ਅੱਧੀ ਕੱਢ ਕੇ ਲਾ ਲਓ।
ਚੰਗੇ ਭਲੇ ਤੇ ਹੈਗੇ ਨੇ, ਨਾਲੇ ਉਹ ਮੈਨੂੰ ਕੱਢ ਦੇਣ ਲੱਗੇ ਨੇ। ਤੁਰ ਗਾ।
ਕੱਢਣਾ ਤੇ ਨਹੀਂ ਉਹਨਾਂ ਨੇ, ਤੇ ਪੈਸੇ ਪੂਹੇ?
ਸੱਚ ਉਹ ਪੈਸੇ ਲਿਆਵਾਂ ਮੰਮੀ ਕੋਲੋਂ।
ਤੇ ਆਪਣੇ ਕੋਲ ਥੋੜੇ ਬਹੁਤੇ ਬੰਦਾ ਰੱਖ ਲੈਂਦਾ ਵਾ। ਜ਼ਰੂਰੀ ਕਿ ਜਦੋਂ ਕਿਤੇ ਜਾਣਾ ਉਦੋਂ ਮੰਮੀ ਦੇ ਗਾੜੀ ਹੱਥ ਅਡਾਉਣਾ ਵਾ? ਹੋਰ ਵੀ ਬੰਦਾ 100 ਚੀਜ਼ਾਂ ਲੈ ਲੈਂਦਾ ਵਾ। ਨਾਲੇ ਨਾ ਵੱਧ ਪੈਸੇ ਲੈ, ਮੈਂ ਚੱਜ ਸਵਾਦ ਦੀ ਕੋਈ ਲਿਪ ਸ਼ੇਡ ਲੈਣੀ ਜੇ।
ਆਪ ਐਵੇਂ ਇੰਨੀ ਟੈਨਸ਼ਨ ਚੁੱਕਣੀ ਹੈ। ਅਗਲੇ ਜਦੋਂ ਦਿੰਦੇ ਨੇ ਤਾਂ ਠੀਕ ਆ, ਵਾਧੂ ਖਰਚ ਨਹੀਂ ਹੁੰਦੇ ਨੇ, ਤੁਸੀਂ ਕਰਨਾ ਹੁੰਦਾ।
ਪੈਸੇ ਵੱਧ ਲੈ ਕੇ ਆਇਓ, 300-400 ਰੁਪਇਆ, 300-400 ਦੀ ਹੋਣੀ ਜੀ ਘੱਟ ਤੋਂ ਘੱਟ। ਉੱਥੇ ਜਾ ਕੇ ਫੇਰ ਮੇਰੇ ਮੂੰਹ ਵੱਲ ਨਾ ਵੇਖੀ ਜਾਇਓ ਵੀ 10 ਵਾਲੀ ਲੈ ਲਾ ਜਾਂ 100 ਵਾਲੀ ਲੈ ਲਾ।
300-400 ਦੀਆਂ ਇਹੋ ਜਿਹੀਆਂ ਲਿਆਈਆਂ, ਕਿੰਨੀਆਂ ਆ ਜਾਣੀਆਂ ਨੇ।
ਇਹੋ ਜਿਹੀ ਤੇ ਨਹੀਂ ਨਾ ਲੈਣੀਆਂ।
ਵੇਖ ਲਾਂਗਾ, ਜੇ ਮਿਲਣਗੇ ਠੀਕ ਆ, ਨਹੀਂ ਤੇ ਇਹਦੇ ਨਾਲ ਹੀ ਸਾਰਨਾ ਮੈਂ ਤੈਨੂੰ।
ਹਾਂ, ਕਾਹੇ ਕੰਮ ਜੋਗੇ ਨਹੀਂ ਹੈਗੇ ਵੀ। ਕੋਈ ਇੱਕ ਕੰਮ ਕਹਿ ਦੀ, ਉਹ ਵੀ ਨਹੀਂ ਇਹਨਾਂ ਤੋਂ ਕਿਤੇ ਹੁੰਦਾ ਚੱਜ ਸਵਾਦ ਨਾਲ। ਹਾਂ, ਮੇਰੇ ਤੇ ਜਿਹੜੇ ਚੁੱਕ ਕੇ ਮਾਰਾਂ ਕਿਤੇ ਥੱਲੇ। ਹਾਂ।
ਲੈ ਤੂੰ ਮੰਮੀ ਇੱਧਰ ਆ, ਮੈਂ ਤਾਂ ਉੱਧਰ ਵੇਖਣ ਡਿਆ ਵਾਂ।
ਲੈ ਦੱਸ, ਤੂੰ ਕੀ ਵੇਖਣ ਡਿਆ ਸੀ ਮੈਨੂੰ? ਕੀ ਕੰਮ ਆ ਤੈਨੂੰ?
ਉਹ ਮੈਂ ਕਿਹਾ ਮੈਨੂੰ ਪੈਸੇ ਦੇਈ ਹਾਂ ਥੋੜੇ ਜਿਹੇ।
ਪੈਸੇ?
ਆਹੋ।
ਵੇ ਪੈਸੇ ਕੀ ਕਰਨੇ ਤੂੰ?
ਉਹ ਰੱਖੜੀ ਬੰਨਣ ਚੱਲੇ ਆ।
ਅੱਛਾ, ਨਾ ਚੱਲੀ ਪਿੰਡ?
ਆਹੋ।
ਲੈ ਦੱਸ, ਫੇਰ ਤੇ ਚੰਗਾ ਵਾ ਚੱਲੀ ਆ ਤੇ ਵਧੀਆ ਗੱਲ ਆ, ਵਰੇ ਦਿਨ ਦਾ ਦਿਨ ਵਾ ਹੈ।
ਆਹੋ, ਮੈਂ ਚੱਲ ਹੋ ਆਉਂਦੇ ਆ, ਡਈ ਸੀ ਕਹਿਣ।
ਤੇ ਕਿੰਨੇ ਕ ਪੈਸੇ ਚਾਹੀਦੇ?
ਪੈਸੇ ਮੰਮੀ ਤੁਸੀਂ 1000 ਕੁ ਰੁਪਈਆ ਦੇ ਹੀ ਦਿਓ।
ਹਾਏ ਹਾਏ, ਕਮਲਾ ਹੋਇਆ, 1000 ਰੁਪਈਆ ਕੀ ਕਰਨਾ ਈ ਓ? 500 ਰੁਪਈਆ ਲੈ ਜਾ, ਬੜਾ ਹੁੰਦਾ ਵਾ।
ਉਹ 500 ਦਾ ਕੀ ਆਉਣਾ ਏ? 200 ਦਾ ਤਾਂ ਤੇਲ ਪੈ ਜਾਣਾ ਮੋਟਰਸਾਈਕਲ 'ਚ। ਤੇ ਰੱਖੜੀਆਂ ਵੀ ਲੈਣੀਆਂ ਨੇ, ਫਿਰ ਡੱਬਾ ਨਹੀਂ ਖੜਨਾ ਕੋਈ?
200 ਦਾ ਤੇਲ ਪੈ ਜਾਣਾ। ਲੱਡੂਆਂ ਦਾ ਡੱਬਾ ਲੈ ਜੀ, ਲੱਡੂਆਂ ਦਾ ਸਗਨ ਹੁੰਦਾ ਵਾ।
ਤੇ ਲੱਡੂ ਵੀ ਪੈਸਿਆਂ ਦੇ ਹੀ ਆਉਣੇ ਨੇ।
100 ਰੁਪਈਏ ਦਾ ਡੱਬਾ ਆ ਜਾਂਦਾ ਲੱਡੂਆਂ ਦਾ।
ਉਹ ਨਹੀਂ ਹੁਣ ਜ਼ਮਾਨਾ ਰਿਹਾ ਹੈਗਾ 100 ਵਾਲਾ। ਆਹੋ।
ਬੰਦਾ ਚਾਹਵੇ ਨਾ ਤੇ 500 ਦੇ ਵਿੱਚ ਸਾਰੇ ਕੰਮ ਹੋ ਜਾਂਦੇ ਆ। ਜਾਣ ਬੁੱਝ ਕੇ ਜਿੱਦਾਂ ਕਹਿ ਦਿੰਦੀਆਂ ਵਾ ਉਦਾਂ ਹੀ ਮਗਰ ਲੱਗ ਜਾਂਦੇ ਆ। ਹਰੇ ਕੀ ਹੋ ਗਿਆ ਇਹਨਾਂ ਦੇ ਦਿਮਾਗਾਂ ਨੂੰ।
1000 ਰੁਪਈਆ ਮੰਗ ਲਿਆ, ਕਿੰਨੇ ਕੁ ਮੰਗ ਲੈਣੇ ਕਿਤੇ? ਬਾਕੀ ਜੇ ਵਧਣਗੇ ਤੇ ਲਿਆ ਕੇ ਦੇਣੇ ਹੀ ਆ ਘਰੇ। ਉਹ ਤੇ ਤੁਸੀਂ ਇੱਕ ਇੱਕ ਰੁਪਈਏ ਦਾ ਹਿਸਾਬ ਪੁੱਛਣਾ ਮਗਰੋਂ।
ਉਹ ਤੇ ਪੁੱਛਣਾ ਹੀ ਆ, ਉਹ ਤੇ ਤੈਨੂੰ ਦੇਣੇ ਹੀ ਪੈਣੇ ਆਣ ਕੇ।
ਆਹੋ।
ਤੇ ਜਿਹੜੇ ਇਹਨੂੰ ਮਿਲਣੇ ਆ ਨਾ, ਉਹ ਵੀ ਲਿਆ ਕੇ ਤੂੰ ਮੈਨੂੰ ਹੀ ਦੇਣੇ ਆ। ਲੱਗੀ ਸਮਝ?
ਮੈਂ ਨਹੀਂ ਦੇਣੇ, ਆਪ ਹੀ ਮੰਗ ਲਈ ਉਹਦੇ ਕੁਝ ਦੇਗੀ ਤੇ।
ਚੱਲ ਕੋਈ ਨੀ, ਮੰਗ ਲੂੰਗੀ, ਜਾਚ ਵਾ ਮੈਨੂੰ।
ਆਹੋ।
ਚੱਲ ਆ ਦਵਾਂ।
ਹੁਣ ਤੇ।
ਹਾਂ।
ਆ ਜਾ, ਆ ਜਾ, ਤੂੰ ਰੁਕ ਤੇ ਮੈਂ ਮੋਟਰਸਾਈਕਲ ਫੜ ਲਿਆਵਾਂ।
ਬੱਦਲ ਜਿਹਾ ਤੇ ਬੜਾ ਹੋਇਆ ਵਾ, ਇਹਨਾਂ ਨੂੰ ਨੀ ਗੱਡੀ ਲੈ ਜੰਨੇ ਆ। ਪਿੰਦਰ, ਰੁਕ ਜੋ।
ਕੀ ਹੋ ਗਿਆ ਹੁਣ?
ਰੁਕ ਜੋ, ਆਹ ਨਿੱਕੀਆਂ ਨਿੱਕੀਆਂ ਕਣੀਆਂ ਆਉਂਦੀਆਂ ਨੇ, ਮੋਟਰਸਾਈਕਲ ਰਹਿਣ ਦੋ ਤੇ ਗੱਡੀ ਲੈ ਜਾਂਦੇ ਆ।
1000 ਰੁਪਈਆ ਮਿਲਿਆ ਏ, ਜਾਂ ਤੇਲ ਪਾ ਲਈ ਤੇ ਜਾਂ ਫਿਰ ਕੋਈ ਚੀਜ਼ ਲੈ ਜੀਂ, ਜਾਂ ਉਹਨਾਂ ਨੂੰ ਜਾਂ ਫੋਨ ਕਰ ਦੇ ਮੰਮੀ ਹੁਣਾਂ ਨੂੰ ਵੀ ਤੇਲ ਪਵਾ ਦਿਓ।
ਯਾਰ ਕੀ ਹੈ ਵੀ।
ਯਾਰ ਚ ਕੀ ਕੀ ਲਏਂਗੀ ਤੂੰ ਭਲਾ?
ਬੜੇ ਸੋਹਣੇ ਲੱਗੋਗੇ ਤੁਸੀਂ, ਉਹਨਾਂ ਨੂੰ ਕਹੋਗੇ ਕਿ ਤੇਲ ਪਵਾ ਦਿਓ ਸਾਨੂੰ। ਜਾਂਦੇ ਉਹਨਾਂ ਨੂੰ ਵੀ ਕਵਾਂਗੇ ਵੀ ਲਓ ਫੜੋ ਚਾਬੀ ਤੇ ਜਾਓ ਤੇਲ ਪਵਾ ਲਿਆਓ।
ਫਿਰ ਚੁੱਪ ਕਰਕੇ ਤੇ ਬਹਿ ਜਾ।
ਭਿੱਜਦੇ ਜਾਣਾ ਵਾ, ਸਭ ਕੁਝ ਹੈਗਾ ਵਾ, ਪਰ ਕੀ ਗੱਲ ਵਾ।
ਉਹ ਕਿਤੇ ਨਹੀਂ ਭਿੱਜਦੇ ਜਾਂਦੇ ਜੇ ਮੰਨ ਲਾ
ਕੀ ਫਾਇਦਾ ਇਹੋ ਜਿਹੀਆਂ ਚੀਜ਼ਾਂ ਲੈਣ ਦਾ ਫਿਰ ਜੇ ਵਰਤਣੀਆਂ ਹੀ ਨਹੀਂ ਆ ਤੇ।
ਜੇ ਮੀਂਹ ਆ ਜਾਏਗਾ ਤੇ ਖਲੋ ਜਾਂਗੇ ਕਿਤੇ 10 ਮਿੰਟ, ਨਾਲੇ ਪੱਕਾ ਪਤਾ ਵੀ ਮੀਂਹ ਆਉਣਾ ਹੀ ਆਉਣਾ।
ਜੇ ਹਿਸਾਬ ਨਾਲ ਤੁਸੀਂ ਗੱਡੀ ਲਈ ਨਾ, ਉਹਨੂੰ ਓਦਾਂ ਹੀ ਜੰਗਾਲ ਜ਼ਰੂਰ ਪੈ ਜਾਣਾ, ਚੋਇਆਂ ਨੇ ਟੁਕ ਟੁਕ ਛੱਡਣੀ ਹੋਣੀ ਜੀ।
ਉਹ ਇਹ ਤੇ ਜੇ ਕਿਤੇ ਦੂਰ ਨੇੜੇ ਜਾਣਾ ਹੋਏ ਫੇਰ ਐ, ਕਦੇ ਰਾਤ ਬਰਾਤੇ ਕੱਢੀ ਦੀ ਇਹੋ ਜਿਹੀ ਚੀਜ਼।
ਆਹੋ ਪਤਾ ਮੈਨੂੰ ਕਿੰਨੀ ਕੁ ਦੂਰ ਨੇੜੇ ਤੁਸੀਂ ਜਾਂਦੇ ਹੋ, ਕਦੇ ਵੀ ਨਹੀਂ ਕੱਢੀ ਹੈਗੀ ਮੇਰੇ ਹੁੰਦਿਆਂ ਤੇ।
ਮੇਰੀ ਮੇਰੀ ਗੱਲ ਤੇ ਸੁਣ, ਐਵੇਂ ਇੰਨਾ ਤੇਲ ਫੂਕਣਾ, ਇੱਥੇ ਆਪਾਂ 150-200 ਚ ਹੋ ਕੇ ਆ ਜਾਣਾ।
ਹਾਂ ਚਲੋ ਫਿਰ।
ਹਾਂ, ਖੁਸ਼ ਰਹਿ, ਪਿੰਡ ਚੱਲੀ ਅੱਜ। ਅੱਜ ਤੂੰ ਗੁੱਸਾ ਕਰਦੀ ਚੰਗੀ ਨਹੀਂ ਲੱਗਦੀ।
ਨੀ ਸ਼ਰਨ, ਇੱਧਰ ਮੂੰਹ ਕਰਕੇ ਗੱਲ ਸੁਣ ਹਾਂ ਮੇਰੀ।
ਦੱਸੋ।
ਨਹੀਂ, ਨਿੱਕੀ ਤੇ ਰੱਖੜੀ ਬੰਨਣ ਚਲ ਵੀ ਗਈ ਆਪਣੇ ਵੀਰਾਂ ਨੂੰ, ਤੇ ਤੂੰ ਮੈਨੂੰ ਦੱਸ ਵੀ ਤੂੰ ਨੀ ਕਿਤੇ ਰੱਖੜੀ ਰੁਖੜੀ ਲੈ ਕੇ ਜਾਣਾ?
ਤੇ ਦੱਸ ਮੰਮੀ, ਮੈਂ ਕਿਹਨੂੰ ਬੰਨਣੀ ਆ ਰੱਖੜੀ, ਤੁਹਾਨੂੰ ਪਤਾ ਤੇ ਹੈਗਾ ਵਾ।
ਮੈਂ ਕਿਹਨੂੰ ਬੰਨਣੀ ਰੱਖੜੀ? ਨਹੀਂ ਤੇ ਤੇਰੀ ਮਾਂ ਦਾ ਫੋਨ ਵੀ ਨੀ ਆਇਆ? ਕੰਜੂਸ ਕੇ ਥਾਂ ਦੀ ਹੈ। ਬੰਦਾ ਧੀ ਭੈਣ ਨੂੰ ਦੇਣ ਵਾਸਤੇ ਫੋਨ ਕਰਦਾ ਵਾ ਵੀ ਧੀਏ ਆ ਰੱਖੜੀ ਆਈ ਆ। ਇੰਨੇ ਕੰਜੂਸ ਵਾ ਤੇਰੇ ਮਾਂ ਪਿਓ ਵੀ ਕੁਛ ਕੁਛ ਨਾ, ਦੇਣ ਵਾਰ ਵੀ ਨੀ ਸਾਦੇ ਤੈਨੂੰ।
ਦੱਸ ਮੰਮੀ, ਕਿਉਂ ਨਹੀਂ ਸੱਦਦੇ? ਅੱਗੋਂ ਪਿੱਛੋਂ ਜਾਣੀ ਤੇ ਹੈਗੀ ਆ ਮੈਂ।
ਜਾਨੀ ਆ ਤੂੰ। ਆਹੋ, ਅੱਗੋਂ ਪਿੱਛੋਂ ਜਾਣ ਦਾ ਕੀ ਫਾਇਦਾ ਵਾ? ਜਦੋਂ ਦੇਣ ਵਾਰ ਹੁੰਦਾ ਵਾ ਨਾ, ਜਦੋਂ ਕੋਈ ਦੇਣ ਦਾ ਟਾਈਮ ਹੁੰਦਾ ਵਾ, ਉਦੋਂ ਮੂੰਹ ਲੁਕਾ ਕੇ ਬਹਿ ਜਾਂਦੇ ਤੇਰੇ ਮਾਂ ਪਿਓ। ਹੈਂ, ਚੁੱਪ ਕਰਕੇ ਨਾ ਬੰਦਿਆਂ ਵਾਂਗੂ ਤੇ ਰੱਖੜੀ ਬੰਨ ਕੇ ਆਪਣੇ ਪਿਓ ਨੂੰ, ਜਿੰਦਾ ਜਾਗਦਾ ਚੰਗਾ ਭਲਾ ਤੇਰਾ ਪਿਓ ਵਾ। ਜੇ ਭਰਾ ਨਹੀਂ ਤੇ ਕੀ ਹੋ ਗਿਆ, ਪਿਓ ਨੂੰ ਬੰਨਿਆ।
ਤੇ ਦੱਸ ਮੰਮੀ, ਅੱਗੇ ਪਿੱਛੇ ਤੇ ਲੈ ਕੇ ਆਉਣੀ ਆ, ਕੀ ਨਹੀਂ ਦਿੰਦੇ ਉਹ? ਸਭ ਕੁਝ ਤੇ ਦਿੰਦੇ ਆ।
ਬੜਾ ਦਿੰਦੇ ਆ, ਬਹੁਤ ਦਿੰਦੇ ਆ ਤੈਨੂੰ। ਚੰਗਾ ਪੰਡਾਂ ਪਾ ਪਾ ਲਿਆਉਣੀ ਉੱਥੋਂ ਤੂੰ। ਹੁਣ ਨਾ ਬੰਦਿਆਂ ਵਾਂਗੂ ਜਾ ਜਾ ਕੇ ਰੱਖੜੀ ਬੰਨ ਕੇ ਆ। ਉਹਨਾਂ ਕਿੱਥੇ ਲੈ ਜਾਣਾ ਵਾ? ਹੈ, ਹਿੱਕ ਤੇ ਧਰ ਕੇ ਲੈ ਜਾਣਾ ਨਾਲ ਆਪਣੇ।
ਮੰਮੀ, ਤੁਸੀਂ ਬੋਲਿਆ ਤੇ ਚੱਜ ਨਾ ਕਰੋ, ਕੀ ਤੁਸੀਂ ਗੱਲਾਂ ਕਰਦੇ ਰਹਿੰਦੇ ਹੁੰਦੇ ਜੇ।
ਨੀ ਕੀ ਮੈਂ ਮਾੜਾ ਬੋਲਤਾ ਤੈਨੂੰ? ਸਗੋਂ ਤੈਨੂੰ ਮੈਂ ਕਿਹਾ ਵੀ ਜਾ ਜਾ ਕੇ ਰੱਖੜੀ ਬੰਨ ਕੇ ਆਪਣੇ ਪਿਓ ਨੂੰ। ਜੇ ਮੈਂ ਚੰਗਾ ਕਰਾਂ ਮੈਂ ਤਾਂ ਵੀ ਮਾੜੀ, ਜੇ ਮੈਂ ਮਾੜਾ ਕਰਾਂ ਫਿਰ ਤਾਂ ਮਾੜੀ ਹੈ ਹੀ ਹੈ।
ਤੇ ਤੁਸੀਂ ਚੰਗੀਆਂ ਗੱਲਾਂ ਕਰਦੇ ਨਹੀਂ ਜੀ।
ਅੱਛਾ, ਆਹ ਗੱਲ ਚੰਗੀ ਨੀ ਗੀ? ਤੇਰੇ ਪੇਕਿਆਂ ਨੂੰ ਜਾਣ ਨੂੰ ਕਹਿਣ ਡਈ ਆ, ਕੁੜੀਆਂ ਤੇ ਉੱਡ ਉੱਡ ਜਾਂਦੀਆਂ ਪੇਕਿਆਂ ਨੂੰ। ਕੀ ਗੱਲ, ਤੇਰਾ ਜੀ ਨਹੀਂ ਕਰਦਾ ਆਪਣੇ ਪੇਕੇ ਜਾਣ ਨੂੰ?
ਕੋਈ ਨਹੀਂ ਮੰਮੀ, ਚੱਲ ਜੂੰਗੀ ਮੈਂ ਵੀ।
ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ, ਐਰਕੀ ਜਾਵੇਂਗੀ ਨਾ ਰੱਖੜੀ ਬੰਨਣ, ਆ ਫਰਿੱਜ ਖਰਾਬ ਕਰਨ ਡਈ ਆ, ਆਪਣੇ ਪਿਓ ਨੂੰ ਕਹੀਂ ਫਰਿੱਜ ਦੇ ਦੇ ਮੈਨੂੰ ਹੁਣ।
ਤੇ ਕਿਉਂ ਮੰਮੀ, ਉਹ ਕਿਉਂ ਦੇਣ?
ਕਿਉਂ, ਉਹ ਕਿਉਂ ਨਾ ਦੇਣ? ਕਿੱਥੇ ਖੜਨਾ ਉਹਨਾਂ ਨੇ ਇੰਨਾ ਕੁ?
ਦੱਸ, ਉਹਨਾਂ ਨੇ ਆਪਣੇ ਜੋਗਾ ਕੱਖ ਨਹੀਂ ਕਰਨਾ, ਮੇਰੇ ਜੋਗਾ ਰੱਖਿਆ ਸਭ ਕੁਛ।
ਨਹੀਂ, ਉਹ ਬੁੱਢੇ ਬੁੱਢੀ ਨੇ ਕੀ ਕਰਨਾ ਹੁਣ, ਹੈਂ? ਬਥੇਰਾ ਭੋਗ ਲਿਆ ਉਹਨਾਂ ਨੇ। ਚੁੱਪ ਕਰਕੇ ਤਾਂ ਉਹਨਾਂ ਨੇ ਕਿਹਾ ਮੈਨੂੰ ਫਰਿੱਜ ਦਓ, ਵੱਡੀ ਫਰਿੱਜ ਲਿਆਈਂ, ਡਬਲ ਡੋਰ, ਉਹ ਜਿਹੜੀ ਹੁੰਦੀ ਆ ਦੋਵਾਂ ਖਾਨਿਆਂ ਵਾਲੀ।
ਤੇ ਦੱਸ ਹਾਂ ਮੰਮੀ, ਆਪਣੇ ਦੋਵੇਂ ਮੁੰਡੇ ਕਮਾਉਂਦੇ ਆ ਤੇ ਉਹਨਾਂ ਨੂੰ ਕਹੋ ਹਾਂ, ਲੈ ਕੇ ਆਉਂਦੇ ਆਪੇ।
ਸੜ ਗਈ ਕਿਸਮਤ ਔਂਤਰੀ ਆ, ਐਡੀ ਲੰਮੀ ਜੀਭ ਲਿਆਈ ਦਾਜ ਵਿੱਚ, ਹੈਂ? ਬੰਦਿਆਂ ਵਾਂਗੂ ਨਾ ਫਰਿੱਜ ਲੈ ਕੇ ਆ ਦੋਵਾਂ ਖਾਨਿਆਂ ਵਾਲੀ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਾ ਹੋਊਗਾ। ਚੱਲ ਚੱਲ, ਭਾਂਡੇ ਮਾਂਜ ਲੂੰ ਮੈਂ ਆਪੇ।
ਫਰਿੱਜ
ਚੱਲ ਚੱਲ ਚੱਲ, ਹੋ ਤਿਆਰ, ਚੱਲ ਚੱਲ। ਬਹਾਨੇ ਲੱਭਦੀਆਂ ਫਿਰਦੀਆਂ ਵਾ, ਹੈਂ? ਦੇਣ ਵਾਰ ਆਇਆ ਵਾ, ਫੇਰ ਹੀ ਚੱਲ ਜਾਓ। ਇੱਕ ਮਾਂ ਵੇਖਾਂ ਘੜੂਸ ਕੇ ਥਾਂ ਦੀ, ਹੈਂ? ਵੀ ਤੂੰ ਫੋਨ ਹੀ ਕਰ ਲਾ ਵੀ ਆ ਧੀਏ ਰੱਖੜੀ ਬੰਨ੍ਹ ਜਾ, ਪਰ ਉਹਨਾਂ ਨੂੰ ਕੀ ਲੋੜ ਆ? ਉਹਨਾਂ ਨੂੰ ਕੁਛ ਦੇਣਾ ਪੈਣਾ ਈ ਓ। ਚੱਲ, ਹੁਣ ਮੂੰਹ ਚੋਂ ਗੱਲ ਕੱਢੀ, ਪੂਰੀ ਤੇ ਕਰੂਗੀ ਹੁਣ ਮੇਰੀ, ਮੈਨੂੰ ਕੀ, ਭਾਂਡੇ ਮਾਂਜ ਲੈਨੀ ਆ ਮੈਂ।
ਦੱਸ, ਮੰਮੀ ਵਾਲੀ ਵੀ ਹੱਦ ਹੋਈ ਪਈ ਆ, ਕਿੱਦਾਂ ਦੀਆਂ ਗੱਲਾਂ ਕਰਦੇ ਆ। ਦੱਸ, ਜੇ ਫਰਿੱਜ ਖਰਾਬ ਹੋਣ ਤੇ ਤੁਸੀਂ ਲੈ ਕੇ ਆਓ ਹਾਂ ਆਪ, ਉਹ ਇੰਨੇ ਜੋਗੇ ਹੈਗੇ ਦੇਣ ਜੋਗੇ? ਉਹਨਾਂ ਹੁਣ ਮੈਂ ਕੀ ਕਵਾਂ ਵੀ ਮੈਂ ਫਰਿੱਜ ਲੈਣ ਆਉਣਾ ਵਾ? ਅੱਗੇ ਉਹ ਇੰਨਾ ਕਰਦੇ ਆ ਮੇਰਾ, ਤੇ ਮੈਂ ਦੱਸ ਕਿੱਥੋਂ ਦੇਈ ਆਵਾਂ ਉਹਨਾਂ ਕੋਲ? ਇੰਨੇ ਜੋਗੇ ਹੈਗੇ ਆ ਉਹ? ਹੱਦ ਹੋ ਗਈ ਆ ਮੰਮੀ ਵਾਲੀ ਵੀ। ਹੁਣ ਦੱਸ ਮੈਂ ਕੀ ਕਰਾਂ? ਮੇਰਾ ਕਿਹੜਾ ਵੀਰ ਵਾ ਜਿਹਨੂੰ ਮੈਂ ਰੱਖੜੀ ਬੰਨ੍ਹਣ ਜਾਣਾ ਵਾ? ਇਹ ਆਂਦੇ ਵੀ ਪਿਓ ਆਪਣੇ ਨੂੰ ਰੱਖੜੀ ਬੰਨ੍ਹ ਕੇ ਆ ਤੇ ਫਰਿੱਜ ਲੈ ਕੇ ਆ। ਮੈਂ ਉਹਨਾਂ ਨੂੰ ਕੀ ਕਵਾਂ ਵੀ ਮੈਂ ਕੀ ਲੈਣਾ ਵਾ ਤੁਹਾਡੇ ਕੋਲ? ਜੇ ਮੰਮੀ ਨੂੰ ਫੋਨ ਲਾਵਾਂ ਵੀ ਮੈਂ ਹੁਣ ਆਉਣਾ ਵਾ ਇੱਥੇ, ਰੱਖੜੀ ਬੰਨ੍ਹਣੀ ਆ, ਤੇ ਉਹਨਾਂ ਦਾ ਤੇ ਹੋਰ ਦਿਲ ਦੁਖਣਾ ਵਾ। ਪਰ ਕਰਾਂ ਕੀ? ਜੇ ਨਾ ਕੀਤਾ ਤੇ ਇਹਨੇ ਬਲਾ ਨੇ ਨੀ ਮੈਨੂੰ ਛੱਡਣਾ ਹੈਗਾ ਵੀ ਗਈ ਕਿਉਂ ਨੀ ਗੀ। ਚਲ ਕੋਈ ਨੀ, ਲਾਉਣੀ ਆ ਮੰਮੀ ਨੂੰ ਫੋਨ ਤੇ ਮੈਂ ਆਉਣਾ ਵਾ ਰੱਖੜੀ ਬੰਨ੍ਹਣ, ਡੈਡੀ ਨੂੰ ਹੀ ਬੰਨ੍ਹ ਦੂੰਗੀ।
ਕਿਹਦਾ ਫੋਨ ਆ ਗਿਆ? ਇਹ ਤੇ ਸ਼ਰਨ ਦਾ ਵਾ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਠਾਕ? ਅੱਛਾ ਅੱਛਾ, ਆਉਣਾ ਵਾ? ਤੇ ਕੋਈ ਨਹੀਂ ਪੁੱਤ, ਆ ਜਾ। ਅੱਛਾ ਅੱਛਾ, ਰੱਖੜੀ ਕਰਕੇ ਆਉਣਾ ਵਾ? ਪੁੱਤ, ਤੈਨੂੰ ਪਤਾ ਤਾਂ ਹੈਗਾ ਹੀ ਆ, ਤੇਰਾ ਕਿਹੜਾ ਕੋਈ ਵੀਰ ਵਾ, ਤੂੰ ਕਿਹਨੂੰ ਰੱਖੜੀ ਬੰਨ੍ਹੇਂਗੀ? ਮੇਰੀਏ ਭੋਲੀਏ ਧੀਏ, ਤੈਨੂੰ ਪਤਾ ਵਾ ਜਦੋਂ ਤੂੰ ਆਪਣੇ ਤਾਏ ਦੇ ਘਰ ਰੱਖੜੀ ਬੰਨ੍ਹਣ ਆਉਂਦੀ ਹੈ ਨਾ, ਅਗਲੀ ਮੈਨੂੰ ਬੱਤੀ ਬੱਤੀ ਗੱਲਾਂ ਸੁਣਾਉਂਦੀ ਹੈ ਕਿ ਪੈਸੇ ਲੈਣ ਵਾਸਤੇ ਆਉਂਦੀ ਹੈ। ਹਾਂ, ਵੇਖ ਲੈ ਫਿਰ, ਤੂੰ ਓਦਾਂ ਆਉਣਾ ਤੇ ਆ ਜਾ, ਜਾਂ ਓਧਰ ਨਾ ਜਾਵੀਂ, ਆਪਣੇ ਡੈਡੀ ਨੂੰ ਬੰਨ੍ਹ ਲਈਂ ਫਿਰ। ਹਾਂ, ਅੱਛਾ ਅੱਛਾ, ਉਹਨੇ ਵੀ ਜਾਣਾ ਵਾ? ਚੱਲ ਪੁੱਤ, ਹੁਣ ਉਹ ਤੇ ਮਹਾਰਾਜ ਰੱਖੇ, ਉਹਦਾ ਵੀਰ ਵਾ ਤੇ ਚੱਲ ਬੰਨ੍ਹ ਆਊਗੀ। ਹੁਣ ਇਹਨਾਂ ਨੂੰ ਵੀ ਆਪਣੇ ਆਪ ਸੋਚਣਾ ਚਾਹੀਦਾ ਵੀ ਇੱਕ ਬੰਦਾ ਅੱਗੇ ਹੀ ਦੁਖੀ ਹੈ, ਉੱਤੋਂ ਜਾ ਕੇ ਤੇ ਦਿਨ ਦਿਹਾੜ ਹੋਰ ਨਿਆਣੇ ਨੂੰ ਤੰਗ ਕਰਨਾ। ਆ ਜਿਹੜੀ ਤੇਰੀ ਸੱਸ ਵਾ ਨਾ, ਇਹ ਤੇ ਵੱਢਣ ਜੋਗੀ ਆ। ਹਾਂ, ਇਹੋ ਹੀ ਆਂਦੀ ਹੋਣੀ ਆ ਕਿ। ਅੱਛਾ ਅੱਛਾ, ਠੀਕ, ਚੱਲ ਕੋਈ ਨਹੀਂ, ਆ ਜੀਂ ਮੇਰੀ ਧੀ, ਫਿਰ ਵੇਖ ਲਾਂਗੀ। ਉਧਰ ਨਾ ਜਾਵੀਂ, ਉਹਨਾਂ ਨੂੰ ਕਿਹੜਾ ਅਸੀਂ ਦੱਸਣਾ ਵਾ। ਜੋ ਪੈਸਾ ਧੇਲਾ ਤੈਨੂੰ ਮੈਂ ਆਪ ਹੀ ਦੇ ਦਾਂਗੀ। ਠੀਕ ਆ, ਚੱਲ ਚੰਗਾ ਪੁੱਤ, ਚੰਗਾ, ਓਕੇ ਬਾਏ ਪੁੱਤ। ਕੀ ਕਰੇ ਬੰਦਾ, ਇੰਨੀ ਜਿਹੜੀ ਸੱਸ ਦੀਆਂ ਵੀ ਚਲਾਕੀਆਂ ਨੇ ਨਾ, ਏਦਾਂ ਨਹੀਂ ਉਹਨੂੰ ਕਰਨਾ ਚਾਹੀਦਾ। ਜਦੋਂ ਉਹਦਾ ਵਿਚਾਰੀ ਦਾ ਹੈ ਹੀ ਨਹੀਂ, ਉਹ ਇੱਥੇ ਆਂਢ ਗੁਆਂਢ ਬੰਨ੍ਹਣ ਆਵੇ, ਅਗਲੇ ਬੱਤੀ ਬੱਤੀ ਮੈਨੂੰ ਗੱਲਾਂ ਕਰਦੇ ਨੇ। ਨਾਲੇ ਤਾਈ ਦਾ ਤਾਂ ਅੱਗੇ ਪਤਾ ਵਾ ਕਿ ਉਹ ਹੈ ਕਿਸ ਤਰ੍ਹਾਂ ਦੀ ਹੈ। 100 ਰੁਪਈਆ ਭਾਵੇਂ ਦਵੇ ਤੇ 36 ਉਹਨੇ ਗੱਲਾਂ ਕਰਨੀਆਂ ਨੇ। ਨਿਆਣੀ ਵਿਚਾਰੀ ਦੇ ਕੀ ਦਿਲ ਚ ਆਊਗਾ। ਅੱਛਾ ਰੱਬਾ, ਓਦਾਂ ਤੂੰ ਹੀ ਕਿਤੇ ਮੇਰੀ ਧੀ ਦੀ ਸੁਣ ਲੈਂਦਾ, ਕਿਤੇ ਉਹਦਾ ਵੀ ਵੀਰ ਹੁੰਦਾ, ਉਹ ਵੀ ਆਪਣੇ ਵੀਰ ਨੂੰ ਬੰਨ੍ਹਦੀ, ਕਿੰਨੀ ਖੁਸ਼ ਹੋਣਾ ਸੀ ਤੇ ਨਾਲੇ ਆਪਾਂ ਵੀ ਖੁਸ਼ ਹੋਣਾ ਸੀ। ਅੱਛਾ ਰੱਬਾ, ਕਿਤੇ ਇਹਨੂੰ ਵੀ ਵਿਚਾਰੀ ਨੂੰ ਵੀਰ ਦਿੱਤਾ ਹੁੰਦਾ, ਇਹ ਵੀ ਰੱਖੜੀ ਬੰਨ੍ਹਣ ਆਉਂਦੀ ਖੁਸ਼ੀ ਖੁਸ਼ੀ, ਨਾਲੇ ਸਾਡਾ ਬੁਢਾਪੇ ਦਾ ਸਹਾਰਾ ਹੋ ਜਾਣਾ ਸੀ। ਸਾਨੂੰ ਸਾਰਾ ਕੁਝ ਨਹੀਂ ਯਾਦ ਆਉਣਾ। ਹੁਣ ਕਈ ਚੀਜ਼ਾਂ ਸੋਚਨੀ ਆ, ਬੁੱਢੇ ਹੋਵਾਂਗੇ, ਕੀ ਕਰਾਂਗੇ, ਕਿੱਥੇ ਜਾਵਾਂਗੇ, ਧੀ ਦੇ ਘਰ ਬਵਾਂਗੇ। ਚੱਲ ਅੱਛਾ ਮਨਾ, ਛੱਡ ਠਾਂ, ਇਹਦੇ ਪਿਓ ਨਾਲ ਗੱਲ ਕਰਨੀ ਆ, ਕੁੜੀ ਦਾ ਫੋਨ ਆਇਆ ਵਾ।
ਚੱਲ ਇਹ ਆ ਵੀ ਝੋਨਾ ਚੰਗਾ ਹੋ ਗਿਆ ਵਾ, 4 ਰੁਪਈਏ ਵੱਟ ਲਾਂਗੇ। ਇਹ ਆ ਵੀ ਕਿਤੇ ਪਿਛਲੀ ਵਾਰ ਵਾਂਗੂ ਲੁੱਟ ਖਸੁੱਟ ਈ ਨਾ ਚੱਲ ਜੇ। ਝੋਨਾ ਤੇ ਪਿਛਲੀ ਵਾਰ ਵੀ ਬੜਾ ਸੀ, ਪਰ ਆੜ੍ਹਤੀ ਖਾ ਗਏ ਸਾਰਾ। ਇਹੋ ਜਿਹੀ ਕੱਟ ਲਾਵਾਂਗੇ ਤੇ ਫੇਰ ਤੁਲਣਾ ਵਾ।
ਤੁਸੀਂ ਇੱਥੇ ਖਲੋਤੇ ਜੇ ਤੇ ਕੁੜੀ ਦਾ ਫੋਨ ਆਇਆ ਤੇ ਮੈਂ ਘਰ ਲੱਭਣ ਡਈ ਹਾਂ ਤੁਹਾਨੂੰ।
ਮੈਂ ਤੇ ਝੋਨਾ ਵੇਖਣ ਆਇਆ ਹਾਂ, ਮੈਂ ਕਿਹਾ ਕਿੱਡਾ ਵਧੀਆ ਈ ਐਰਕੀ, ਹੈਂ।
ਚੱਲ ਉਹ ਤਾਂ ਕੋਈ ਗੱਲ ਨਹੀਂ। ਮੈਂ ਕਿਹਾ ਕੁੜੀ ਦਾ ਫੋਨ ਆਇਆ, ਉਹ ਗੱਲ ਸੁਣੋ।
ਰਾਜੀ ਬਾਜੀ ਆ?
ਠੀਕ ਠਾਕ ਆ, ਰਾਜੀ ਬਾਜੀ।
ਹਾਂ।
ਤੇ ਉਹਦੀ ਜਾਣਾ ਈ ਦਰਾਣੀ ਨੇ ਰੱਖੜੀ ਬੰਨ੍ਹਣ।
ਹਾਂ।
ਉਹ ਕਹਿਣ ਡਈ ਆ ਵੀ ਮੈਂ ਵੀ ਆਉਣਾ, ਮੇਰੀ ਸੱਸ ਕਹਿੰਦੀ ਤੂੰ ਵੀ ਜਾ।
ਚੱਲ ਕੋਈ ਨਹੀਂ, ਉਹਨੂੰ ਕਹਿ ਤੂੰ ਆ ਜੀਂ, ਡੱਕੀਂ ਨਾ ਧੀ ਨੂੰ, ਵਰੇ ਵਰੇ ਦਾ ਦਿਨ ਹੁੰਦਾ ਵਾ।
ਉਹ ਆਂਦੀ ਉਹ ਤਾਏ ਦੇ ਮੁੰਡੇ ਨੇ ਰੱਖੜੀ ਬੰਨ੍ਹਣੀ, ਉਹਦੀ ਸੱਸ ਨੇ ਵੀ ਕਹਿ ਤਾ ਉੱਧਰ ਵੀ ਜਾਵੀਂ, ਨਾਲੇ ਤਾਂ ਅਗਲੀ ਖਰਚਾ ਕਰਕੇ ਆਊਗੀ, ਨਾਲੇ ਲੱਖ ਲੱਖ ਉਹਦੇ ਕੋਲ ਮੈਂ ਗੱਲ ਬਾਅਦ ਚ ਸੁਣਨੀ।
ਉਹ ਮੁੜ ਕੇ ਮਗਰੋਂ ਕਹਿੰਦੀ ਆ ਵੀ ਇਹ ਪੈਸਿਆਂ ਦੇ ਲਾਲਚ ਨੂੰ ਆਉਂਦੀ ਆ।
ਇਹ ਗੱਲ ਤਾਂ ਮੈਂ ਕੁੜੀ ਨੂੰ ਕਹੀ ਸੀ, ਤੇ ਅੱਗੋਂ ਫਿਰ ਤੇਰੇ ਦਿਲ ਡੈ ਪਈ ਛੋਟਾ ਕਰ।
ਚੱਲ ਕੋਈ ਨਹੀਂ, ਤੂੰ ਅਜੇ ਉਹਨਾਂ ਦਾ ਨਾਂ ਨਾ ਲਈਂ, ਉਹਨੂੰ ਆਉਣ ਦੇ, ਜਦੋਂ ਆਏਗੀ ਤੇ ਫਿਰ ਅਸੀਂ ਕਵਾਂਗੇ ਵੀ ਤੂੰ ਉੱਧਰ ਨਾ ਜਾ ਤੇ ਤੂੰ ਇੱਥੋਂ ਚੁੱਪ ਕਰਕੇ ਤੇ ਸਾਡੇ ਕੋਲ ਸ਼ਗਨ ਵਿਹਾਰ ਜਿਹੜਾ ਲੈਣਾ ਹੋਰ ਵੱਧ ਲੈ ਜਾ ਪੈਸੇ।
ਨਹੀਂ, ਉਹ ਤਾਂ ਕੋਈ ਗੱਲ ਨਹੀਂ, ਅਸੀਂ ਕਿਹਨੂੰ ਦੇਣਾ, ਸਾਡੀ ਧੀ ਆ।
ਠੀਕ ਆ ਕਿ ਨਹੀਂ?
ਹੋਰ।
ਤੇ ਐਵੇਂ ਮੁੜ ਕੇ ਜਾਊ ਉੱਥੋਂ ਗੱਲਾਂ ਬਾਤਾਂ ਸੁਣ ਕੇ ਆਊ, ਕੋਈ ਫਾਇਦਾ ਵਾ?
ਨਹੀਂ ਨਹੀਂ, ਉਧਰ ਨਹੀਂ ਜਾਣ ਦੇਣਾ।
ਠੀਕ ਆ ਕਿ ਨਹੀਂ?
ਮੈਂ ਤਾਂ ਫਿਰ ਪੁੱਛਿਆ ਤੇ ਉੱਚੀ ਗੱਲ ਨਹੀਂ ਕੀਤੀ, ਮੈਂ ਕਿਹਾ ਅਗਲੀ ਨੇ ਸੁਣ ਲਿਆ ਤੇ ਅਗਲੀ ਨੇ ਕਹਿਣਾ ਨਾਲੇ ਥੋੜ ਬਹੁਤ ਦਿੰਨੀ ਆ ਤੇ ਨਾਲੇ ਗੱਲਾਂ ਕਰਦੇ, ਸਾਰੇ ਪਾਸੇ ਅਗਲੀ ਚਲਾਕੀਆਂ ਵਰਤਦੀ।
ਭਰਾ ਆਪਣੇ ਹੋਣ ਤੇ ਫੇਰ ਹੀ ਗੱਲ ਬਣਦੀ ਆ।
ਹੋਰ।
ਠੀਕ ਆ ਕਿ ਨਹੀਂ? ਚੱਲ ਕੋਈ ਨਹੀਂ, ਕੁੜੀ ਵੀ ਉਹੀ ਤੇ ਮੁੰਡਾ ਵੀ ਉਹੀ, ਤੇ ਕੋਈ ਨਹੀਂ, ਤੂੰ ਫਿਕਰ ਨਾ ਕਰ।
ਜਦੋਂ ਮੈਂ ਕਿਹਾ ਤਾਂ ਤੇਰੀ ਰੋਣ ਹੀ ਡੈ ਪਈ।
ਚੱਲ ਉਹਨੂੰ ਕਹਿਣਾ ਸੀ ਤੂੰ ਐਵੇਂ ਇੰਨਾ ਫਿਕਰ ਨਾ ਕਰਿਆ ਕਰ, ਠੀਕ ਆ ਕਿ ਨਹੀਂ? ਚੱਲ ਫੇਰ ਚੱਲੀਏ ਘਰ ਨੂੰ, ਵੇਖੀਏ ਕੋਈ ਕੰਮ ਕਾਰ।
ਆ ਜਾ।
ਮੇਰੀ ਗੱਲ ਸੁਣ, ਮੈਂ ਕਿਹਾ ਕੁੜੀ ਨੇ ਆਉਣਾ ਵਾ ਤੇ ਫੇਰ ਐਵੇਂ ਕਿੱਥੇ ਇੱਥੇ ਖੇਚਲਾਂ ਕਰਦੀ ਰਹੇਂਗੀ। ਮੈਨੂੰ ਉਹ ਪੈਸੇ ਤੇ ਕਾਪੀ ਦੇ, ਮੈਂ ਸਿਲੰਡਰ ਭਰਾ ਲਿਆਵਾਂ।
ਕੋਈ ਨਹੀਂ, ਆ ਜਾਓ, ਮੈਂ ਲਾ ਕੇ ਦਿੰਨੀ, ਸਿਲੰਡਰ ਖਾਲੀ ਹੈ।
ਲਿਆ।